Vehde walian da munda, Vehde walian da munda, ਤੇਰੇ ਵੇਹੜੇ ਚ ਖੜਾ। Vehde walian da munda, ਤੇਰੇ ਵੇਹੜੇ ਚ ਖੜਾ। ਕਿੱਥੋਂ ਚੱਲੂ ਜ਼ਮਾਨਾ ਨੀ ਜ਼ਾਲਮ ਬੜਾ, Vehde walian da munda। ਬਾਈ ਨੇ ਨਾ ਬਹੁਤ ਪਿਆਰੀਆਂ ਗੱਲਾਂ ਲਿਖੀਆਂ ਆ। Vehde walian da munda ਤੁਸੀਂ ਨਾ ਯੂਟਿਊਬ ਤੇ ਸਰਚ ਕਰਿਓ ਜਾ ਕੇ। ਦੋ ਸਾਲ ਹੋ ਗਏ, ਮੈਂ ਅੱਜ ਸੁਣਿਆ ਇਹ ਗਾਣਾ। ਕਸਮ ਨਾਲ ਨਾ ਦਿਲ ਰੋਇਆ ਇਹ ਗਾਣਾ ਸੁਣ ਕੇ। ਬਹੁਤ ਵਧੀਆ ਗਾਣਾ, ਤੁਸੀਂ ਯੂਟਿਊਬ ਤੇ ਸਰਚ ਕਰਨਾ Vehde walian da munda, ਜੇ ਨਹੀਂ ਸੁਣਿਆ ਤਾਂ ਜ਼ਰੂਰ ਸੁਣਿਓ। ਬਾਈ ਦਾ ਮੈਂ ਨਾਮ ਭੁੱਲ ਗਿਆ ਆ, ਤਾਂ ਮੈਂ ਸੁਣਿਆ ਕਿ ਮੈਂ ਵੀ ਗਾ ਕੇ ਵੇਖਾਂ ਵੀ ਗਾ ਸਕਦਾ ਕਿ ਨਹੀਂ ਗਾ ਸਕਦਾ। ਬਹੁਤ ਸੋਹਣਾ ਲਿਖਿਆ ਮੁੰਡੇ ਨੇ, ਜ਼ਰੂਰ ਸੁਣਨਾ ਜਾ ਕੇ।